ਜੀ।
ਮੱਝਾਂ ਮਿਲਦੀਆਂ ਨਹੀਂ ਇੱਥੇ।
ਹਾਂਜੀ।
ਗਈਆਂ ਦੇ ਬਹੁਤ ਫਾਰਮ ਦੇਖੇ ਆ, ਸੁਣੇ ਵੀ ਆ, ਮੈਂ ਵੀਡੀਓ ਬਹੁਤ ਦੇਖੀਆਂ ਨੇ ਹਨਾ।
ਹਾਂਜੀ।
ਇਹ ਕਿੱਥੋਂ ਲੱਭੀਆਂ ਫਿਰ ਇੰਨਾ ਯਾਰ ਇੱਕ ਫਾਰਮ?
ਇਹ ਇਟਲੀ ਦੀ ਬਰੀਡ ਹੈ, ਇਟਲੀ ਦੀ।
ਠੀਕ ਆ ਵੀਰੇ।
ਹਾਂਜੀ, ਇਟਲੀ ਤੋਂ ਸਾਰਾ ਅਰੇਂਜਮੈਂਟ ਹੋਇਆ ਸੀਗਾ ਤੇ ਕੁਛ ਚਲੋ ਇੱਥੇ ਮੈਨੂੰ ਕੁਦਰਤੀ ਮਿਲ ਗਈਆਂ, ਬੰਦੇ ਨਾਲ ਸਬੱਬ ਬਣ ਗਿਆ, ਉਹਨੇ ਸੈਟਿੰਗ ਕੀਤੀ ਸਾਰੀ ਉੱਥੋਂ ਜਦੋਂ ਲਿਆਉਣ ਦੀ ਹੈ ਨਾ।
ਜੀ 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 ਜੀ।
ਕੁਛ ਫਿਰ ਮੈਂ ਸਪੈਸ਼ਲੀ ਮੰਗਾ ਲਈਆਂ ਤੇ ਕੁਛ ਨਾਲ ਨਾਲ ਹੁਣ ਰਲਾਉਂਦੇ ਹੀ ਜਾਂਦੇ ਆਪਾਂ ਜਿੱਦਾਂ।
ਓਕੇ। ਮਿਲੀਆਂ ਸਾਰੀ ਇੱਥੋਂ ਹੀ ਨੇ ਇਹ?
ਨਹੀਂ ਤੇ ਮਤਲਬ ਇਟਲੀ ਤੋਂ ਆਈਆਂ ਸਾਰੀਆਂ ਮੱਝਾਂ, ਲਈਆਂ ਇੱਥੋਂ ਹੀ ਆ, ਆਈਆਂ ਸਾਰੀਆਂ ਇਟਲੀ ਤੋਂ ਹੀ ਆ।
ਫਿਰ ਇਹਦਾ ਮ- ਮੱਝ ਦਾ ਕੀ ਰੇਟ ਹੁੰਦਾ ਆਮ?
ਮੱਝ ਰੇਟ ਉਹ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਸੀਗਾ, ਉਦੋਂ ਬਹੁਤ ਜ਼ਿਆਦਾ ਮਹਿੰਗੀਆਂ ਪਈਆਂ ਹਨਾ, ਉਹ ਤਾਂ ਸਾਨੂੰ ਕੋਈ ਆਈਡੀਆ ਨਹੀਂ ਸੀਗਾ, ਸ਼ੌਂਕ ਹੀ ਅੰਨੇ ਵਾਹ ਸ਼ੌਂਕ ਸੀ ਜਿਹੜਾ ਕਹਿੰਦੇ ਹਨਾ ਬਈ ਪੈਸੇ ਦੇਖੇ ਨਹੀਂ ਆਪਾਂ ਕੋਈ ਵੀ।
ਠੀਕ ਹੈ ਜੀ। ਠੀਕ ਹੈ ਵੀਰੇ। ਓਕੇ।
ਹੁਣ ਗਾਂਹ ਜਿਹੜਾ ਆ ਸਮਾਂ, ਜਿਹੜਾ ਹੁਣ ਸਾਨੂੰ ਪਤਾ ਲੱਗ ਗਿਆ ਵੀ ਜਿਵੇਂ ਜਿਵੇਂ ਹੁਣ ਆਪ ਬਰੀਡਿੰਗ ਕਰਦੇ ਆ ਜਾਂ ਕਿੰਨੀ ਕਾਸਟ ਆ ਜਾਂ ਕਿੱਦਾਂ, ਸੱਤ ਤੋਂ ਲੈ ਕੇ ਦਸ ਦੇ ਵਿੱਚ ਵਿੱਚ, ਬਾਰਾਂ ਦੇ ਵਿੱਚ ਐਵਰੇਜ ਇੱਕ ਮੱਝ ਦਾ ਰੇਟ ਆ।
ਜੀ ਜੀ।
ਹੁਣ ਉਦਾਂ ਜਿਹੜੀ ਹਾਂ ਬਾਰਾਂ ਕੁ ਹਜ਼ਾਰ ਡਾਲਰ ਦੇ ਵਿੱਚ ਵਿੱਚ ਜਿਹੜੀ ਚੰਗੀ ਮੱਝ ਆ, ਮਤਲਬ ਜਿਹਨੂੰ ਚੰਗੀ ਮੱਝ ਕਹਿੰਦੇ, ਜਿਹੜੀ ਟੌਪ ਦੀਆਂ ਮੱਝਾਂ ਉਹਨਾਂ ਦਾ ਤਾਂ ਕੋਈ ਅੰਤ ਨਹੀਂਗਾ, ਉਹ ਕੋਈ ਦਿੰਦਾ ਹੀ ਨਹੀਂਗਾ।
ਸੱਤ ਹਜ਼ਾਰ ਡਾਲਰ ਤੋਂ ਲੈ ਕੇ? ਅੱਛਾ ਜੀ। ਟੌਪ ਦੀ ਮੱਝ ਤੁਸੀਂ ਕੋਈ ਇੱਥੇ ਆਪਣੇ ਕੋਲ ਕਿਹੜੀਆਂ ਹੈਗੀਆਂ ਸਭ ਤੋਂ?
ਹੈਗੀ ਹੈਗੀਆਂ ਆਪਣੇ ਆਪਣੇ ਕੋਲ ਤਾਂ ਝੋਟੀਆਂ ਹਾਲੇ ਚਲੋ ਬਾਰਾਂ ਚੌਦਾਂ ਕਿਲੋ ਤੱਕ।